ਪ੍ਰੋਬਲਮ ਹੈ ਕਿ ਉਹਨਾਂ ਨੂੰ ਜਿਹੜਾ ਉਹਨਾਂ ਦੇ ਐਗਜ਼ਾਮ ਦੇ ਪ੍ਰਤੀ ਜਿਹੜੀ ਦਿੱਕਤ ਆਈ ਹੈ, ਸੋ ਉਹਦੇ ਪ੍ਰਤੀ ਉਹਨਾਂ ਨੇ ਤੁਹਾਨੂੰ ਜਿਹੜਾ ਹੈਗਾ ਤੁਹਾਨੂੰ ਮਿਲੇ ਆ। ਸੋ ਕੀ ਤੁਸੀਂ ਆਬਜ਼ਰਵ ਕਰ ਰਹੇ ਹੋ ਜੀ, ਕੀ ਤੁਹਾਡੇ ਵੱਲੋਂ ਜਿਹੜੇ ਐਕਸ਼ਨ ਆ ਉਹ ਲਏ ਜਾ ਰਹੇ?
ਹਾਂਜੀ, ਅੱਜ ਮੈਨੂੰ PSTET union ਵਾਲੇ ਸਟੂਡੈਂਟਸ ਮਿਲੇ ਨੇ। ਸਭ ਤੋਂ ਪਹਿਲੀ ਗੱਲ ਤਾਂ ਜਿਹੜੇ ਵਾਅਦੇ ਕਰਕੇ ਆਮ ਆਦਮੀ ਪਾਰਟੀ ਸੱਤਾ 'ਚ ਆਈ ਸੀ, ਮੇਨ ਤਾਂ ਇਹੀ ਕਿਹਾ ਸੀ ਅਸੀਂ ਨੌਜਵਾਨਾਂ ਨੂੰ ਨੌਕਰੀਆਂ ਦੇਵਾਂਗੇ, ਐਜੂਕੇਸ਼ਨ ਅੱਛੀ ਦੇਵਾਂਗੇ, ਪਰ ਮੈਨੂੰ ਨਹੀਂ ਲੱਗਦਾ ਕਿ ਉਹ ਆਪਣੇ ਵਾਅਦੇ ਤੇ ਪੂਰੇ ਖਰੇ ਉਤਰੇ ਨੇ। ਉਹ ਅੱਜ ਸਟੂਡੈਂਟ ਵੀ ਕਹਿ ਰਹੇ ਨੇ, ਬਹੁਤ ਸਾਰੇ ਹੋਰ ਨੌਜਵਾਨ ਜਿਹੜੇ ਵੱਖ-ਵੱਖ ਚਾਹੁੰਦੇ ਨੇ ਕਿ ਸਾਨੂੰ ਨੌਕਰੀਆਂ ਮਿਲਣ, ਭਰਤੀਆਂ ਲਈ ਰੌਲੇ ਪੈ ਰਹੇ ਨੇ, ਉਹ ਵੀ ਕਹਿ ਰਹੇ ਨੇ, ਆਪਦੀ ਆਵਾਜ਼ ਬੁਲੰਦ ਕਰ ਰਹੇ ਨੇ, ਆਪਦੀ ਆਵਾਜ਼ ਉਠਾ ਰਹੇ ਨੇ, ਪਰ ਸਰਕਾਰ ਦੀ ਕੰਨ ਦੇ ਉੱਤੇ ਜੂੰ ਨਹੀਂ ਸਰਕ ਰਹੀ। ਹੁਣ ਲਗਾਤਾਰ ਮੈਨੂੰ ਅੱਜ PSTET union ਵਾਲੇ ਸਟੂਡੈਂਟ ਮਿਲੇ। 2022 ਦੇ ਵਿੱਚ ਵੀ ਟੈਟ ਦਾ ਪੇਪਰ ਹੋਇਆ, ਲੇਕਿਨ 23 ਤੇ 24 ਦੇ ਵਿੱਚ ਨਹੀਂ ਹੋਇਆ। 2 ਸਾਲ ਹੋ ਚੁੱਕੇ ਆ ਔਰ 2 ਸਾਲਾਂ ਤੋਂ ਇਹ ਭਟਕ ਰਹੇ ਆ। ਦੂਸਰੇ ਪਾਸੇ ਇਹਨਾਂ ਨੂੰ ਕਿਹਾ ਕਿ ਮੈਂ ਮਾਸਟਰ ਕੈਡਰ ਦੀਆਂ ਅਸੀਂ ਭਰਤੀਆਂ ਕੱਢਾਂਗੇ। ਅਗਰ ਇਹਨਾਂ ਦਾ ਟੈਟ ਦਾ ਪੇਪਰ ਹੀ, PSTET ਦਾ ਪੇਪਰ ਹੀ ਕਲੀਅਰ ਨਹੀਂ ਹੋਊਗਾ, ਤਾਂ ਫਿਰ ਇਹ ਮਾਸਟਰ ਕੈਡਰ ਜਿਹੜੀ ਭਰਤੀ ਹੈ, ਜਿਹੜੀ ਉਹ ਪ੍ਰੀਖਿਆ, ਉਹ ਕਿਵੇਂ ਦੇ ਪਾਉਣਗੇ? ਸੋ ਇਹਨਾਂ ਨੂੰ ਜਸਟ ਲਾਰੇ ਦਿੱਤੇ ਜਾ ਰਹੇ ਆ। ਬਾਰ-ਬਾਰ ਮੀਟਿੰਗਾਂ ਤੇ ਬੁਲਾਇਆ ਤਾਂ ਜਾ ਰਿਹਾ, ਪਰ ਮੀਟਿੰਗ ਕੋਈ ਨਹੀਂ ਕੀਤੀ ਜਾ ਰਹੀ। ਨਾ ਹੀ ਹੁਣ ਜਿਵੇਂ ਮੈਨੂੰ ਸਟੂਡੈਂਟ ਨੇ, ਰਾਹੁਲ ਜੀ ਨੇ ਦੱਸਿਆ, ਹਰਪ੍ਰੀਤ ਜੀ ਨੇ ਦੱਸਿਆ, ਬਾਕੀ ਸਾਰੇ ਖੜੇ ਨੇ ਕਿ ਸਾਨੂੰ ਪਾਸ ਤੱਕ ਇਸ਼ੂ ਨਹੀਂ ਹੋਏ। ਜੇ ਸਾਨੂੰ ਪਾਸ ਹੀ ਨਹੀਂ ਇਸ਼ੂ ਕਰਨੇ ਤਾਂ ਸਾਨੂੰ ਇੰਨੀ ਦੂਰ ਬੁਲਾਇਆ ਕਿਉਂ, ਸਾਨੂੰ ਮੀਟਿੰਗ ਲਈ ਸੱਦਿਆ ਕਿਉਂ? ਤੇ ਕਿਹਾ ਜਾ ਰਿਹਾ ਕਿ ਇਹਨਾਂ ਦਾ ਇਹੀ ਕੰਮ ਹੈ। ਸੋ ਇੱਕ ਪਾਸੇ ਤੁਸੀਂ ਦੇਖ ਲਓ ਵਿਦਿਆਰਥੀਆਂ ਦਾ, ਟੀਚਰਸ ਦਾ ਭਵਿੱਖ ਖਤਰੇ ਦੇ ਵਿੱਚ ਹੈ ਤੇ ਦੂਸਰੇ ਪਾਸੇ ਸਰਕਾਰ ਦੀ ਕੰਨ ਦੇ ਉੱਤੇ ਜੂੰ ਨਹੀਂ ਸਰਕ ਰਹੀ ਹੈ। ਸੋ ਇਹ ਇਹਨਾਂ ਨੇ ਪੁਲ ਦੇ ਨੀਚੇ ਧਰਨਾ, ਫਿਰੋਜ਼ਪੁਰ ਪੁਲ ਦੇ ਨੀਚੇ, ਫਾਜ਼ਿਲਕਾ ਪੁਲ ਦੇ ਨੀਚੇ ਕਹਿੰਦੇ ਅਸੀਂ ਧਰਨਾ ਵੀ ਦਿੱਤਾ, ਪਰ ਫਿਰ ਵੀ ਜਿਹੜੇ ਇੱਥੋਂ ਦੇ ਮੌਜੂਦਾ ਵਿਧਾਇਕ ਨੇ ਉਹਨਾਂ ਦੀ ਕੰਨ ਤੇ ਜੂੰ ਨਹੀਂ ਸਰਕੀ। ਤਾਂ ਮੈਨੂੰ ਲੱਗਦਾ ਹੈ ਕਿ ਜਿਹੜੇ ਵਾਅਦਿਆਂ ਨਾਲ ਸੱਤਾ ਦੇ ਵਿੱਚ ਆਮ ਆਦਮੀ ਪਾਰਟੀ ਆਈ ਸੀਗੀ, ਸ਼ਾਇਦ ਉਹ ਭੁੱਲ ਗਏ ਹੈਗੇ। ਸੱਤਾ ਉਹਨਾਂ ਨੇ ਲੈ ਲਈ ਹੈ, ਪਰ ਜਿਨ੍ਹਾਂ ਲੋਕਾਂ ਨਾਲ, ਚਾਹੇ ਨੌਜਵਾਨ ਨੇ, ਚਾਹੇ ਔਰਤਾਂ, ਚਾਹੇ ਕਿਸਾਨ ਹੈ, ਜਿਨ੍ਹਾਂ ਨਾਲ ਵਾਅਦੇ ਕੀਤੇ, ਉਹ ਵਾਅਦੇ ਨਹੀਂ ਪੂਰੇ ਕੀਤੇ। ਮੈਂ ਇਹਨਾਂ ਨੂੰ ਭਰੋਸਾ ਦਿਵਾਉਣੀ ਹੈ ਕਿ ਇਹ ਜਿਹੜਾ ਇਹਨਾਂ ਦਾ ਮੁੱਦਾ ਹੈ, ਅਸੀਂ ਜਿਹੜੇ ਸਾਡੇ LOP ਸਾਹਿਬ ਨੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ, ਉਹਨਾਂ ਤੱਕ ਪਹੁੰਚਾਇਆ ਜਾਊਗਾ ਤਾਂ ਕਿ ਜਿਹੜੇ ਹੁਣ ਆਉਣ ਵਾਲੀ ਵਿਧਾਨ ਸਭਾ ਉਹਨਾਂ ਦੇ ਵਿੱਚ ਇਹਨਾਂ ਦਾ ਮੁੱਦਾ ਬੋਲਿਆ ਜਾ ਸਕੇ।
ਜੀ ਮੈਡਮ ਨੂੰ ਤੁਸੀਂ ਆਪਣੇ ਵੱਲੋਂ ਜਿਹੜਾ ਆਪਣੀ ਜਿਹੜੀ ਮੰਗ ਰੱਖੀ ਆ ਔਰ ਕੀ ਤੁਹਾਡੇ ਵੱਲੋਂ ਤੁਹਾਨੂੰ ਕੋਈ ਸੰਤੁਸ਼ਟੀ ਹੋਈ ਹੈ ਇਸ ਦੇ ਬਾਰੇ ਦੇ ਵਿੱਚ ਜਾਂ ਕੀ ਕਹਿਣਾ ਚਾਹੋਗੇ?
ਦੇਖੋ, ਪਹਿਲਾਂ ਤਾਂ ਅਸੀਂ ਤੁਹਾਡੇ ਮੀਡੀਆ ਦਾ ਔਰ ਮੈਡਮ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੀ ਜਿਹੜੀ ਗੱਲ ਹੈ ਉਹ ਸੁਣੀ ਔਰ ਵਿਸ਼ਵਾਸ ਦਿਵਾਇਆ ਕਿ ਜਿਹੜਾ ਤੁਹਾਡਾ ਜਿਹੜਾ ਮੁੱਦਾ ਹੈ ਇਹ ਵਿਧਾਨ ਸਭਾ ਦੇ ਵਿੱਚ ਚੱਕਿਆ ਜਾਊਗਾ। ਤਾਂ ਰਹੀ ਗੱਲ ਆਮ ਆਦਮੀ ਪਾਰਟੀ ਦੀ, ਜਿਹੜੇ ਵਾਅਦੇ ਉਹਨਾਂ ਨੇ ਸਟਾਰਟਿੰਗ ਦੇ ਵਿੱਚ ਕੀਤਾ ਸੀ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ, ਤਾਂ ਉਹ ਜਿਹੜੇ ਵਾਅਦੇ ਨੇ ਉਹ ਮੈਂ ਸਮਝਦਾ ਕਿ ਜਿਹੜੇ ਬਿਲਕੁਲ ਝੂਠੇ ਸੀ, ਕਿਉਂਕਿ ਸਿਹਤ ਔਰ ਸਿੱਖਿਆ ਦੀ ਗੱਲ ਕੀਤੀ ਜਾਂਦੀ ਸੀਗੀ ਪਰ ਕੰਮ ਨਹੀਂ ਕੀਤਾ ਜਾ ਰਿਹਾ। ਜੇ ਮੈਂ ਗੱਲ ਕਰਾਂ 994 ਦੀ ਵੈਕੈਂਸੀਜ਼ ਦੀ ਜਾਂ ਮੈਂ 2364 ਦੀ ਗੱਲ ਕਰਾਂ, ਤਾਂ ਦੇਖੋ ਤੁਸੀਂ ਦੇਖ ਰਹੇ ਹੋ ਕਿ ਜਿਹੜਾ ਨੌਜਵਾਨ ਸਾਥੀ ਨੇ ਉਹ ਕਿਵੇਂ ਸੜਕਾਂ ਦੇ ਉੱਪਰ ਜਿਹੜੇ ਧਰਨੇ ਲਾ ਰਹੇ ਆ, ਮੁਜ਼ਾਹਰੇ ਕਰ ਰਹੇ ਆ।
ਇੱਕ ਸਰਕਾਰ ਨੂੰ ਜਿਹੜਾ ਜਗਾਉਣ ਦੇ ਲਈ ਜਿਹੜਾ ਸੱਤੇ ਦੇ ਵਿੱਚ ਆ ਕੇ ਜਿਹੜੀ ਹੈ ਆਮ ਆਦਮੀ ਪਾਰਟੀ ਹੈ ਜਿਹੜੀ, ਉਹ ਇਸ ਤਰ੍ਹਾਂ ਦੇ ਕੰਮ ਕਰ ਰਹੀ ਹੈ, ਘਿਨਾਉਣੇ ਕੰਮ ਮੈਂ ਕਹੂੰਗਾ। ਕਿਉਂਕਿ ਜੇ ਤੁਸੀਂ ਇਹ ਦੇਖੋ ਵੀ 12 ਮਾਰਚ ਨੂੰ ਜਿਹੜਾ ਪੇਪਰ ਹੋਇਆ PSTET ਦਾ ਪੇਪਰ, ਉਹ ਜਿਹੜਾ ਪੇਪਰ ਸੀਗਾ ਉਹਦੇ ਵਿੱਚ ਬਹੁਤ ਤਰ੍ਹਾਂ ਦੀ ਖਾਮੀਆਂ ਸੀਗੀਆਂ ਔਰ ਪੇਪਰ ਜਿਹੜਾ ਸੀਗਾ ਪ੍ਰੋਪਰ ਤਰ੍ਹਾਂ ਦਾ ਮਿਸਪ੍ਰਿੰਟ ਸੀਗਾ ਔਰ ਮੇਰੇ ਨਾਲ ਖੜੇ ਸਾਥੀ ਇਹਨਾਂ ਦਾ ਵੀ ਪੇਪਰ ਪੂਰਾ ਮਿਸਪ੍ਰਿੰਟ ਸੀਗਾ। ਔਰ ਅਸੀਂ ਜਿਹੜੀ ਆਵਾਜ਼ ਵੀ ਚੱਕੀ ਔਰ ਸਿੱਖਿਆ ਮੰਤਰੀ ਸਾਹਿਬ ਨੇ ਆਪ ਮੰਨਿਆ ਕਿ ਜਿਹੜੀ ਸਾਡੀ ਗਲਤੀਆਂ ਸੀਗੀਆਂ, ਪਰ ਉਸ ਦੇ ਉੱਪਰ ਜਿਹੜਾ ਵਿਚਾਰ ਨਹੀਂ ਕੀਤਾ ਜਾ ਰਿਹਾ। ਤਾਂ ਸਾਡੀ ਅਪੀਲ ਹੈ, ਇੱਕ ਚੇਤਾਵਨੀ ਹੈ ਸਰਕਾਰ ਨੂੰ, ਅਗਰ ਸਾਡੀ ਜਿਹੜੀ ਇਹਨਾਂ ਮੰਗਾਂ ਦੇ ਉੱਪਰ ਗੌਰ ਨਾ ਕਰੇਗੀ ਪੰਜਾਬ ਸਰਕਾਰ, ਤਾਂ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਤਿੱਖਾ ਸੰਘਰਸ਼ ਜਿਹੜਾ ਲਿਖਿਆ ਜਾਊਗਾ ਯੂਨੀਅਨ ਦਾ।
ਮੈਡਮ, ਜਿਸ ਤਰ੍ਹਾਂ ਬੱਚੇ ਕਹਿ ਰਹੇ ਆ ਕਿ ਅਸੀਂ ਤਾਂ ਚੇਤਾਵਨੀ ਦੇ ਰਹੇ ਹਾਂ ਸਰਕਾਰ ਨੂੰ ਕਿ ਅਸੀਂ ਤਿੱਖਾ ਸੰਘਰਸ਼ ਜਿਹੜਾ ਉਹ ਲਿਖਾਂਗੇ, ਤੁਹਾਡੇ ਵੱਲੋਂ ਵੀ ਕੋਈ ਇਸ ਤਰ੍ਹਾਂ ਦੀ ਰਣਨੀਤੀ ਬਣਾਈ ਜਾ ਸਕਦੀ ਹੈ ਆਉਣ ਵਾਲੇ ਸਮੇਂ ਦੇ ਵਿੱਚ?
ਬਿਲਕੁਲ ਜੀ, ਅਸੀਂ ਸਾਰੇ ਸਟੂਡੈਂਟਸ ਦੇ ਨਾਲ ਖੜੇ ਹਾਂ, ਮੋਢੇ ਦੇ ਨਾਲ ਮੋਢਾ ਲਾ ਕੇ ਖੜੇ ਹਾਂ, ਕਿਉਂਕਿ ਮੈਂ ਖੁਦ ਇੱਕ ਸਟੂਡੈਂਟ ਰਹੀ ਹਾਂ ਔਰ ਮੈਨੂੰ ਪਤਾ ਕਿ ਅਗਰ ਇਹ ਪ੍ਰੋਬਲਮ ਆ ਰਹੀ ਇਹਨਾਂ ਨੂੰ ਤਾਂ ਇਹ ਪ੍ਰੋਬਲਮ ਸਾਨੂੰ ਵੀ ਇਹਨਾਂ ਪ੍ਰੋਬਲਮ ਦਾ ਸਾਹਮਣਾ ਕਰਨਾ ਪਿਆ ਸੀ ਕਦੇ। ਸੋ ਮੈਂ ਨਹੀਂ ਚਾਹੁੰਦੀ ਕਿ ਇਹਨਾਂ ਦਾ ਭਵਿੱਖ ਖਤਰੇ ਦੇ ਵਿੱਚ ਪਵੇ, ਇਹਨਾਂ ਨੂੰ ਪ੍ਰੋਬਲਮ ਦਾ ਸਾਹਮਣਾ ਕਰਨਾ ਪਵੇ। ਸੋ ਇੱਕ ਸੰਘਰਸ਼ ਹੈ ਜੋ ਇਹਨਾਂ ਦਾ ਜਾਰੀ ਹੈ, ਤਾਂ ਅਸੀਂ ਇਹਨਾਂ ਦੇ ਸੰਘਰਸ਼ ਦੇ ਵਿੱਚ ਹਮੇਸ਼ਾ ਖੜੇ ਹਾਂ, ਖੜੇ ਸੀ, ਖੜੇ ਰਵਾਂਗੇ ਔਰ ਜਦੋਂ ਤੱਕ ਇਹਨਾਂ ਨੂੰ ਜਿੱਤ ਪ੍ਰਾਪਤ ਨਹੀਂ ਹੋ ਜਾਂਦੀ ਉਦੋਂ ਤੱਕ ਅਸੀਂ ਇਹਨਾਂ ਦੇ ਨਾਲ ਖੜੇ ਹਾਂ। ਔਰ ਮੈਂ ਇੱਕ ਆਮ ਆਦਮੀ ਪਾਰਟੀ ਨੂੰ ਕਹਿਣਾ ਚਾਹੁੰਦੀ ਹਾਂ ਕਿ ਅਗਰ ਤੁਸੀਂ ਵਾਅਦੇ ਕੀਤੇ ਆ ਤਾਂ ਉਹਨੂੰ ਨਿਭਾਉਣਾ ਵੀ ਸਿੱਖੋ। ਸਿਰਫ ਇੱਦਾਂ ਨਹੀਂ ਕਿ ਅਸੀਂ ਵਾਅਦੇ ਕਰ ਲਏ ਤੇ ਅਸੀਂ ਸੱਤਾ ਦੇ ਵਿੱਚ ਆ ਗਏ, ਕਿਉਂਕਿ 5-5 ਸਾਲਾਂ ਬਾਅਦ ਜਿਹੜੀ ਕਹਾਣੀ ਉਹ ਬਦਲ ਜਾਂਦੀ ਹੁੰਦੀ ਹੈ। ਹੁਣ ਤੁਸੀਂ MP ਚੋਣਾਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਦਾ ਹਾਲ ਦੇਖ ਹੀ ਲਿਆ, ਤੇ ਇਹ ਨਾ ਹੋਵੇ ਕਿ ਹੁਣ ਤਾਂ 3 ਸੀਟਾਂ ਆਈਆਂ ਤੇ ਉਦੋਂ ਇੱਕ ਵੀ ਸੀਟ ਨਾ ਆਵੇ, ਕਿਉਂਕਿ ਜਿਹੜੇ ਲੋਕ ਹੈ, ਚਾਹੇ ਕਿਸਾਨ ਹੈ, ਚਾਹੇ ਔਰਤਾਂ ਨੇ, ਚਾਹੇ ਸਾਡੇ ਸਟੂਡੈਂਟ ਨੇ, ਨੌਜਵਾਨ ਨੇ, ਉਹ ਹੁਣ ਉਹਨਾਂ ਤੋਂ ਨਿਰਾਸ਼ ਨੇ, ਹਤਾਸ਼ ਬੈਠੇ ਨੇ। ਸੋ ਲੋਕ ਹੀ ਸੱਤਾ 'ਚ ਲੈ ਕੇ ਆਉਂਦੇ ਆ ਔਰ ਲੋਕ ਹੀ ਹੈ ਜਿਹੜੇ ਤੁਹਾਨੂੰ ਹਰਾ ਸਕਦੇ। ਸੋ ਅਸੀਂ ਹਮੇਸ਼ਾ ਇਹਨਾਂ ਦੇ ਨਾਲ ਖੜੇ ਹਾਂ।
ਧੰਨਵਾਦ।